Exhibition ਗੁਰਦਾਸਪੁਰ ਫੋਟੋਗ੍ਰਾਫੀ ਐਸੋਸੀਏਸ਼ਨ ਵੈਲਫੇਅਰ ਵੱਲੋਂ ਲਗਾਈ ਗਈ ਹੈ। ਸਾਡੇ ਪ੍ਰਧਾਨ ਜੀ ਯੋਗੇਸ਼ ਜੀ ਨੇ ਉਪਰਾਲਾ ਕੀਤਾ ਹੈ ਕਿ ਸੋਨੀ ਕੰਪਨੀ ਨੂੰ ਇੱਥੇ ਲਿਆ ਜਾਵੇ ਤੇ ਸੋਨੀ ਕੰਪਨੀ ਦੇ ਕੈਮਰਾਜ਼ ਔਰ ਲੈਂਸਿਸ ਦੇ ਬਾਰੇ ਵਿਸਥਾਰਪੂਰਵਕ ਦੱਸਿਆ ਜਾਵੇ, ਕੱਲੀ ਕੱਲੀ ਬਰੀਕੀ ਦੱਸੀ ਜਾਵੇ। ਤਕਰੀਬਨ ਇੱਥੇ ਸੱਠ ਤੋਂ ਪੈਂਹਠ ਮੇਰੇ ਵੀਰ ਫੋਟੋਗ੍ਰਾਫਰ ਆਏ ਨੇ ਅੱਜ। ਅੱਜ ਸਾਰੇ ਆਪਾਂ ਡਾਊਟ ਕਲੀਅਰ ਕੀਤੇ, ਕੈਮਰੇਜ਼ ਦੇ, ਲੈਂਸਿਸ ਦੇ ਛੋਟੇ ਛੋਟੇ ਸ਼ਾਰਟਕਟ ਸਮਝਾਏ ਔਰ ਪ੍ਰੈਕਟੀਕਲ ਕਰਕੇ ਵੀ ਦਿਖਾਇਆ, ਤਾਂ ਕਿ ਸਾਰਿਆਂ ਦਾ ਵਿਜ਼ਨ ਬਿਲਕੁਲ ਕਲੀਅਰ ਹੋਵੇ ਔਰ ਕੰਪਨੀ ਨੂੰ ਇਹਦਾ ਅੱਗੇ ਆਉਣ ਵਾਲੇ ਟਾਈਮ 'ਚ ਵੀ ਫਾਇਦਾ ਹੋਵੇ ਔਰ ਫੋਟੋਗ੍ਰਾਫਰ ਵੀਰ ਸਾਰੇ ਟੈਕਨੀਕ ਯੂਜ਼ ਕਰ ਸਕਣ ਵੈਡਿੰਗ ਦੇ ਵਿੱਚ। ਐਗਜੀਬਿਸ਼ਨ ਦੇ ਵਿੱਚ ਇਹ ਫਾਇਦਾ ਹੁੰਦਾ ਹੈ, ਅਪਗ੍ਰੇਡ ਰਹਿੰਦੇ ਨੇ। ਕੋਈ ਨਵਾਂ ਲੈਂਸ ਆਇਆ ਹੈ, ਕੋਈ ਨਵਾਂ ਫਰਮਵੇਅਰ, ਕੈਮਰੇ ਦੇ ਵਿੱਚ ਕੋਈ ਨਵੀਂ ਟੈਕਨੋਲੋਜੀ ਚੇਂਜ ਹੋਈ ਹੈ, ਇੱਥੇ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ, ਤਾਂ ਸਭ ਨੂੰ ਅੱਗੋਂ ਦੀ ਅਗਿਆਤ ਹੋ ਜਾਂਦਾ ਵੀ ਨਵੀਂ ਚੀਜ਼ਾਂ ਕੀ ਕੀ ਆ ਰਹੀਆਂ ਕੈਮਰੇ ਦੇ ਵਿੱਚ, ਤੇ ਫੋਟੋਗ੍ਰਾਫਰ ਆਉਣ ਵਾਲੇ ਸੀਜ਼ਨ ਦੇ ਵਿੱਚ ਉਹਦਾ ਫਾਇਦਾ ਚੱਕ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ। ਮੈਂ ਯੋਗੇਸ਼ ਕੁਮਾਰ, ਪ੍ਰੈਜ਼ੀਡੈਂਟ, ਫੋਟੋਗ੍ਰਾਫਰ ਵੈੱਲਫੇਅਰ ਐਸੋਸੀਏਸ਼ਨ ਗੁਰਦਾਸਪੁਰ ਤੋਂ। ਅੱਜ ਅਸੀਂ ਨਾ ਸੋਨੀ ਕੰਪਨੀ ਦੀ ਇੱਥੇ ਵਰਕਸ਼ਾਪ ਲਾਈ ਆ ਹੋਟਲ ਇੰਟਰਨੈਸ਼ਨਲ ਗੁਰਦਾਸਪੁਰ। ਇੱਥੇ ਇੱਕ- ਇੱਥੇ ਸੱਠ ਤੋਂ ਪੈਂਹਠ ਫੋਟੋਗ੍ਰਾਫਰਾਂ ਨੇ ਵਿਜ਼ਿਟ ਕੀਤਾ ਤੇ ਕੰਪਨੀ ਵੱਲੋਂ ਬਹੁਤ ਵਧੀਆ ਐਕਸਪਰਟ ਬੰਦੇ ਆਏ ਹੋਏ ਸੀ, ਜਿਨ੍ਹਾਂ ਨੇ ਬੜੀ ਡਿਟੇਲ ਦੇ ਨਾਲ ਸਾਰਿਆਂ ਨੂੰ ਸਮਝਾਇਆ। ਇੱਥੇ ਅੱਜ ਸੱਠ ਤੋਂ ਪੈਂਹਠ ਫੋਟੋਗ੍ਰਾਫਰਾਂ ਨੇ ਵਿਜ਼ਿਟ ਕੀਤਾ ਤੇ ਸੋਨੀ ਕੰਪਨੀ ਵੱਲੋਂ ਬਹੁਤ ਹੀ ਐਕਸਪਰਟ ਬੰਦੇ ਆਏ ਸੀ, ਜਿਹੜਾ ਕਿ ਫੋਟੋਗ੍ਰਾਫਰਾਂ ਨੇ ਬਹੁਤ ਲਾਹਾ ਲਿਆ ਇਸ ਚੀਜ਼ ਦਾ। ਤੇ ਅਸੀਂ ਆਸ ਕਰਦੇ ਹਾਂ ਫੋਟੋਗ੍ਰਾਫਰ ਇਦਾਂ ਹੀ ਮਿਲ ਜੁਲ ਕੇ ਐਸੋਸੀਏਸ਼ਨ ਦੀ ਸਪੋਰਟ ਕਰਨ ਤੇ ਇਹੋ ਜਿਹੀਆਂ ਐਕਟੀਵਿਟੀਆਂ ਦੇ ਵਿੱਚ ਸ਼ਾਮਲ ਹੋਣ। ਇਹਦੇ ਵਿੱਚ ਫੋਟੋਗ੍ਰਾਫਰਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਫਾਇਦਾ।
ਨਵੀਂ ਟੈਕਨੋਲੋਜੀ ਬਾਰੇ ਦੱਸਿਆ ਗਿਆ?
ਹਾਂਜੀ ਸਰ, ਇਹ ਹਰ ਤਰ੍ਹਾਂ ਦੀ ਨਵੀਂ ਟੈਕਨੋਲੋਜੀ, ਸੋਨੀ ਕੈਮਰੇ, ਲੈਂਸਸ, ਮਾਈਕ, ਫੋਟੋਗ੍ਰਾਫੀ ਰਿਲੇਟਡ ਹਰ ਇੱਕ ਚੀਜ਼ ਬਾਰੇ ਇਹਨਾਂ ਨੇ ਅਪਡੇਟ ਦਿੱਤੀ ਹੈ ਜੀ।
ਇਹੋ ਜਿਹੀ ਐਗਜ਼ੀਬਿਸ਼ਨ ਜਿਹੜੀ ਐਗਜ਼ੀਬਿਸ਼ਨ ਹੋਰ ਵੀ ਲਗਾਈਆਂ ਜਾਣਗੀਆਂ?
ਹਾਂਜੀ ਸਰ, ਇਹ ਨਾ ਕੰਟੀਨਿਊ ਚੱਲ ਰਿਹਾ ਵਾ। ਅ, ਹੁਣ ਸਾਡੀ ਨੈਕਸਟ ਐਗਜ਼ੀਬਿਸ਼ਨ ਹੈਗੀ ਤੇਰਾਂ ਚੌਦਾਂ ਸਤੰਬਰ ਨੂੰ, ਉਹ ਅਸੀਂ ਮਾਝਾ ਫੋਟੋਗ੍ਰਾਫਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਅੰਮ੍ਰਿਤਸਰ ਦੇ ਵਿੱਚ ਲਗਾ ਰਹੇ ਹਾਂ ਤੇ ਉਹਦੇ ਵਿੱਚ ਮੈਂ ਸਾਰੇ ਹੀ ਫੋਟੋਗ੍ਰਾਫਰਾਂ ਨੂੰ ਖੁੱਲਾ ਸੱਦਾ ਦਿੰਦਾ।
ਅੱਛਾ, ਕਿਹਨਾਂ ਵੱਲੋਂ ਲਗਾਈ ਗਈ ਵਰਕਸ਼ਾਪ?
ਇਹ ਅੱਜ ਸੋਨੀ ਕੰਪਨੀ ਵੱਲੋਂ ਵਰਕਸ਼ਾਪ।
ਕਿਹਨਾਂ ਵੱਲੋਂ ਗਈ ਹੈ, ਕਿਹਨਾਂ ਦੇ ਸਹਿਯੋਗ ਨਾਲ? ਤੁਹਾਡੀ ਸੰਸਥਾ ਦਾ ਨਾਮ ਦਾ?
ਹਾਂਜੀ, ਇਹ ਸਰ ਅੱਜ ਦੀ ਐਗਜ਼ੀਬਿਸ਼ਨ ਆਰਗੇਨਾਈਜ਼ਰ ਕੀਤੀ ਜੇ ਗੁਰਦਾਸਪੁਰ ਫੋਟੋਗ੍ਰਾਫਰ ਵੈਲਫੇਅਰ ਐਸੋਸੀਏਸ਼ਨ ਵੱਲੋਂ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.